ਪਲੱਸ 2 ਤੇ ਨਾਲ ਖੇਤੀਬਾੜੀ ਦਾ ਕੰਮ?
ਹਾਂਜੀ, ਖੇਤੀ ਹੈ ਜੀ।
ਤੇ ਇਹ ਲਾਈਨ ਦੇ ਵਿੱਚ ਕਦੋਂ ਪਏ ਆ ਬਈ ਪਸ਼ੂਆਂ ਵਾਲੇ ਚ?
ਇਹ ਜੀ 4-5 ਸਾਲ ਤੋਂ ਹੀ ਪਏ।
ਠੀਕ ਹੈ।
ਹਾਂਜੀ।
ਕਿੰਨੇ ਪਸ਼ੂ ਆ ਟੋਟਲ ਬਈ?
ਮੇਰੇ ਕੋਲੇ ਅੱਜ ਹੈਗੇ ਆ ਜੀ, ਇਹ ਤਾਂ ਸਾਹੀਵਾਲ ਤਾਂ ਹੈਗਾ 4-5 ਗਾਂਆਂ ਜੀ।
ਠੀਕ ਹੈ ਜੀ।
ਤੇ ਬਾਕੀ ਝੋਟੀਆਂ ਹੈਗੀਆਂ ਜੀ।
ਝੋਟੀਆਂ ਘਰੇ ਹੀ ਤਿਆਰ ਕਰਦੇ ਹੋ ਕਿ?
ਤੇ ਹਾਂਜੀ, ਘਰੇ।
ਠੀਕ ਹੈ। ਤੇ ਮੱਝਾਂ ਜੀ?
ਮੱਝਾਂ ਮੇਰੇ ਕੋਲ 5 ਹੈ ਜੀ।
ਦੁੱਧ ਵਾਲੀਆਂ?
ਹਾਂਜੀ।
ਤੇ HF ਨਹੀਂ ਰੱਖੀ ਜੀ?
ਹੈਗੀਆਂ ਜੀ।
ਉਹ ਕਿੰਨੀਆਂ ਜੀ?
ਉਹ 4-5 5 ਗਾਂਆਂ ਜੀ।
ਮੰਨ ਲਓ ਸਾਰਾ ਰੀਮੈਕਸ ਰੱਖੀ ਬੈਠਾ ਨਾ ਬਈ, ਇੱਕ ਦੁੱਧ ਦੇ ਨਾਲ ਜੇ ਦੂਜੀ ਦੇ ਨਾਲ ਉਹ ਹੋ ਜੇ ਨਾ।
ਹਾਂਜੀ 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 ਹਾਂਜੀ। ਹਾਂਜੀ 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 ਹਾਂਜੀ।
ਤੇ ਫਿਰ ਇਹਦਾ ਬਈ ਜਿਹੜਾ ਵਧੀਆ ਕੰਮ ਹੈਗਾ, ਵਧੀਆ ਚੱਲਦਾ ਸਿਸਟਮ?
ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ।
ਹਾਂ, ਜਿਵੇਂ ਜੀ ਮੱਝਾਂ ਨੂੰ ਦੁੱਧ ਆ ਗਿਆ ਜੀ, ਮੱਝਾਂ ਨੂੰ ਦੁੱਧ ਆ ਜੀ, ਰਲ ਕੇ ਪਈ ਜਾਂਦੇ।
ਇਹਦਾ ਜੀ ਠੀਕ ਹੈ।
ਹਾਂਜੀ ਹਾਂਜੀ।
ਉਹ ਵੀ ਗੁਣਕਾਰੀ ਆ ਨਾ ਦੁੱਧ।
ਬਹੁਤ ਜ਼ਿਆਦਾ ਜੀ, ਮਤਲਬ
ਤੇ ਇਹ ਬਈ ਕਹਿ ਦਿੰਦੇ ਜਿਵੇਂ ਆਪਣੇ ਆਪਣੇ ਕਈ ਵੱਗ ਵਾਲਿਆਂ ਤੋਂ ਲੈ ਲੈਂਦੇ ਜਾਂ ਕਿਵੇਂ ਲੈ ਲੈਂਦੇ, ਘਰੇ ਆ ਕੇ ਦੁੱਧ ਹੀ ਨਹੀਂ ਦਿੰਦੀ ਇਹ ਤਾਂ, ਜੇ ਜਾਂ ਕਹਿੰਦੇ ਇਹਦਾ ਵਛਰੂ ਜਾਂ ਕੋਈ ਇਹੋ ਜਿਹਾ ਹੋ ਜੇ ਉਦੋਂ ਵੀ ਨਹੀਂ ਮਿਲਦੀ, ਜ਼ਿਆਦਾ ਹੀ ਨਹੀਂ ਕਰਦੀ ਇਹ?
ਨਹੀਂ ਨਹੀਂ, ਇਹ ਜੀ ਨਹੀਂ, ਬੱਚਿਆਂ ਦਾ ਬਹੁਤ ਕਰਦੇ ਆ ਜੀ, HF ਦੇ ਮੁਕਾਬਲੇ, ਉਹਦੇ ਮੁਕਾਬਲੇ ਤਾਂ ਬਹੁਤ ਕਰਦੇ ਆ ਜੀ।
ਉਹਦਾ।